ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਆ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਹੈਲੋ।
ਸੋ ਅੱਜ ਸਾਡੇ ਪਿੰਡ ਦੇ ਮਹਾਨ ਸ਼ਹੀਦ
ਉਹ ਨਹੀਂ ਨਹੀਂ, ਉੱਥੇ ਬੰਦੇ ਨਹੀਂ ਹਲੇ ਆਏ, ਉਹ ਜਿਹੜੇ ਸ਼ਰਧਾਂਜਲੀ ਦੇਣੀ ਹੁੰਦੀ ਆ ਜਿਹੜੀ।
ਧਿਆਨ ਸਿੰਘ ਮੰਡ, ਜੋ ਕਿ ਸਤਾਈ ਗਿਆਰਾਂ ਉੱਨੀ ਸੌ ਚੌਦਾਂ ਨੂੰ ਅੰਗਰੇਜ਼ੀ ਹਕੂਮਤ ਦੇ ਨਾਲ ਮੁਕਾਬਲੇ ਦੌਰਾਨ ਸ਼ਹੀਦ ਹੋ ਗਏ ਸਨ, ਅੱਜ ਉਹਨਾਂ ਦੀ ਸਾਲਾਨਾ ਬਰਸੀ ਆ ਤੇ ਤੇ ਤੁਹਾਨੂੰ ਉਹਨਾਂ ਬਾਰੇ ਵਿਸਥਾਰ ਸਹਿਤ ਦੱਸਦੇ ਹਾਂ।
ਉਹ ਤਾਂ ਮੰਗ ਹੀ ਫੋਨ ਕਰਿਆ ਸੀ, ਕਹਿੰਦਾ ਮੇਰੀ ਵੀਡੀਓ ਬਣਾਈ ਆ। ਹਾਂ, ਉਹ ਤੈਨੂੰ ਮੈਂ ਦੱਸ ਦੂੰ, ਜਦੋਂ ਆਏ ਉਦੋਂ ਫਿਰ ਆਪਾਂ ਬਣਾ ਲਾਂਗੇ। ਕਿ ਮੈਂ ਆਉਣਾ ਹੀ ਤੇਰੇ ਕੋਲ।
ਜੁੜੇ ਰਹੋ ਵੀਡੀਓ ਦੇ ਨਾਲ।
ਸਾਡੇ ਚਾਹਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪਰਮਾਤਮਾ ਪਾਸੋਂ ਅਸੀਂ ਹਮੇਸ਼ਾ ਕਾਮਨਾ ਕਰਦੇ ਹਾਂ। ਅੱਜ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਹਾਂ ਅਮਰ ਸ਼ਹੀਦਾਂ ਦੀ ਅਮਰ ਗਾਥਾ ਲੈ ਕੇ। ਇਹ ਅਮਰ ਸ਼ਹੀਦਾਂ ਦੀ ਅਮਰ ਗਾਥਾ ਉਹਨਾਂ ਸ਼ਹੀਦਾਂ ਦੀ ਆ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਦੇਸ਼ ਦੇ ਵਿੱਚੋਂ ਉਖਾੜ ਕੇ ਬਾਹਰ ਸੁੱਟਿਆ ਜਿਨ੍ਹਾਂ ਲੋਕਾਂ ਦੇ ਰਾਜ ਦੇ ਵਿੱਚ ਕਹਿੰਦੇ ਸੀ ਸੂਰਜ ਨਹੀਂ ਛਿਪਦਾ। ਭਾਵ ਕਿ ਇਤਨਾ ਵਿਸ਼ਾਲ, ਇੰਨਾ ਵੱਡਾ ਰਾਜ ਸੀ ਅੰਗਰੇਜ਼ ਸਾਮਰਾਜ ਕਿ ਉਹਨਾਂ ਦੇ ਰਾਜ ਦੇ ਵਿੱਚ ਸੂਰਜ ਕਿਉਂ ਨਹੀਂ ਸੀ ਛੁਪਦਾ? ਕਿਉਂਕਿ ਜੇ ਇੰਡੀਆ ਦੇ ਵਿੱਚ ਸੂਰਜ ਛੁਪ ਜਾਂਦਾ ਸੀ ਤਾਂ ਜਿਹੜਾ ਉਹਨਾਂ ਦਾ ਪੱਛਮ ਦੇ ਹੋਰ ਦੇਸ਼ਾਂ ਦੇ ਵਿੱਚ ਜਾਂ ਜਿੱਥੇ ਦੁਨੀਆ ਦੇ ਹੋਰ ਮੁਲਕਾਂ ਦੇ ਵਿੱਚ ਰਾਜ ਸੀ, ਉੱਥੇ ਸੂਰਜ ਉਦੇ ਹੋ ਜਾਂਦਾ ਸੀ। ਇਸ ਕਰਕੇ ਉਹਨਾਂ ਦੀ ਇੱਕ ਕਹਾਵਤ ਸੀ ਵੀ ਉਹਨਾਂ ਦੇ ਰਾਜ ਵਿੱਚ ਸੂਰਜ ਨਹੀਂ ਛਿਪਦਾ ਸੀ। ਸੋ ਦੋਸਤੋ, ਉਹਨਾਂ ਐਡੇ ਵਿਸ਼ਾਲ ਤਕੜੇ ਰਾਜ ਦਾ ਤਖਤਾ ਪਲਟ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ ਮਹਾਨ ਗਦਰੀ ਸ਼ਹੀਦਾਂ ਦੀ ਅਮਰ ਗਾਥਾ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹਾਂ। ਨਗਰ ਸਾਡਾ ਬੰਸੀਪੁਰਾ ਤੇ ਸਾਡੇ ਨਗਰ ਦੇ ਮਹਾਨ ਸ਼ਹੀਦ ਭਾਈ ਧਿਆਨ ਸਿੰਘ ਜੀ ਮੰਡ, ਜਿਨ੍ਹਾਂ ਦੀ ਤੁਸੀਂ ਇਹ ਤਸਵੀਰ, ਜਿਨ੍ਹਾਂ ਦਾ ਆਦਮ ਕੱਦ ਬੁੱਤ ਲੱਗਾ ਦੇਖ ਰਹੇ ਹੋ, ਇਹ ਸਰਦਾਰ ਕਰਤਾਰ ਸਿੰਘ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭੇ ਦੀ ਸੱਜੀਆਂ ਖੱਬੀਆਂ ਬਾਹਾਂ ਸੀ। ਮੂਹਰਲੀ ਕਤਾਰ ਦੇ ਗਦਰੀ ਸ਼ਹੀਦਾਂ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਆ ਦੇਸ਼ ਦੀ। ਆਪਣੀ ਭਰ ਜਵਾਨੀ ਦੇ ਵਿੱਚ ਦੇਸ਼ ਉੱਤੇ ਆਪਾ ਵਾਰਨ ਵਾਲੇ ਅਮਰ ਸ਼ਹੀਦ, ਜਿਨ੍ਹਾਂ ਨੇ ਪਹਿਲਾਂ ਬਰਮਾ ਦੇ ਵਿੱਚ ਜਾ ਕੇ ਫੌਜ ਦੇ ਵਿੱਚ ਨੌਕਰੀ ਕੀਤੀ, ਆਪਣੀ ਕਿਰਤ ਵਿਰਤ ਵਾਸਤੇ ਕਿੱਤਾ ਚੁਣਿਆ ਤੇ ਜਦੋਂ ਸਾਰੇ ਵਰਲਡ ਦੇ ਵਿੱਚ ਦੁਨੀਆ ਤੇ ਇੱਕ ਉਥਲ ਪੁਥਲ ਮੱਚੀ ਹੋਈ ਸੀ ਤੇ ਉੱਥੇ ਹੀ ਜਿਹੜੇ ਗੁਲਾਮ ਦੇਸ਼ ਸੀ, ਉਹਨਾਂ ਦੇ ਜਿਹੜੇ ਗਾਂਹ ਵਧੂ ਸੋਚ ਦੇ ਮਾਲਕ ਨੌਜਵਾਨ ਸੀ, ਉਹਨਾਂ ਨੇ ਆਪਣੇ ਦੇਸ਼ ਦੀ ਆਜ਼ਾਦੀ ਦਾ ਬੀੜਾ ਚੁੱਕਿਆ। ਜ਼ਿਆਦਾਤਰ ਇਹ ਲਹਿਰਾਂ ਜਿਹੜੀਆਂ ਗਦਰ ਦੀਆਂ ਨੇ, ਇਹ ਬਾਹਰਲੀਆਂ ਦੇਸ਼ਾਂ ਦੇ ਵਿੱਚ ਪੈਦਾ ਹੋਈਆਂ, ਉੱਥੇ ਗਦਰ ਦੀ ਸਥਾਪਨਾ ਹੋਈ। ਉੱਥੋਂ ਫਿਰ ਇਹ ਨੌਜਵਾਨ ਲਾਮਬੰਦ ਹੋ ਕੇ ਆਪਣੇ ਵਤਨ ਵਾਪਸ ਆਏ, ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾ ਕੇ, ਜਿਵੇਂ ਆਪਣਾ ਕਾਮਾਗਾਟਾ ਮਾਰੂ ਜਹਾਜ਼ ਲੈ ਕੇ ਸਿੰਘ ਆਏ, ਉਸੇ ਤਰ੍ਹਾਂ ਹੋਰ ਤਰੀਕਿਆਂ ਦੇ ਨਾਲ ਵੀ ਸਿੰਘ ਹਥਿਆਰਾਂ ਦਾ ਬੰਦੋਬਸਤ ਕਰਕੇ ਵੀ ਆਪਣਾ ਹਿੰਦੁਸਤਾਨ ਵਾਪਸ ਪਰਤੇ ਔਰ ਹਿੰਦੁਸਤਾਨ ਆ ਕੇ ਉਹਨਾਂ ਨੇ ਆਪਣਾ ਜਿਹੜਾ ਦੇਸ਼ ਨੂੰ ਆਜ਼ਾਦ ਕਰਾਉਣ ਦਾ ਉਪਰਾਲਾ ਸ਼ੁਰੂ ਕਰਤਾ। ਸੋ ਜਦੋਂ ਅਠਾਰਾਂ ਸੌ ਸਤਵੰਜਾ ਦੇ ਗਦਰ ਦੀਆਂ ਗੱਲਾਂ ਚੱਲਦੀਆਂ ਨੇ, ਅੰਗਰੇਜ਼ਾਂ ਦੇ ਵਿੱਚ ਜਿਹੜੇ ਸਿੱਖ ਫੌਜੀ ਸੀ ਉਹਨਾਂ ਨੂੰ ਗਦਰ ਵਾਸਤੇ ਮਨਾਇਆ ਗਿਆ ਤਾਂ ਉਹਨਾਂ ਨੇ ਸਮੇਤ ਹਥਿਆਰਾਂ ਦੇ ਗਦਰ ਕਰਨਾ ਸੀ।
ਸਰਕਾਰ ਨੂੰ ਬਿੜਕ ਲੱਗ ਜਾਂਦੀ ਆ ਤੇ ਸਰਕਾਰ ਸਿੱਖ ਫੌਜੀਆਂ ਤੋਂ ਆਪਣੇ ਹਥਿਆਰ ਆ ਜਿਹੜੇ ਉਹ ਲੈ ਲੈਂਦੀ ਆ। ਤੇ ਇਹ ਜਿਹੜੇ ਸਿੰਘ ਆਪਣੀ ਪਲੈਨਿੰਗ ਦੇ ਮੁਤਾਬਕ ਲੁਧਿਆਣੇ ਏਰੀਏ ਤੋਂ ਸਰਦਾਰ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭੇ ਦੀ ਅਗਵਾਈ ਦੇ ਵਿੱਚ ਤਕੜੇ ਸਿੰਘਾਂ ਦਾ ਇੱਕ ਜਥਾ, ਜਿਨ੍ਹਾਂ ਨੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਜਾ ਕੇ ਸਿੱਖ ਫੌਜੀਆਂ ਤੋਂ ਗਦਰ ਕਰਾਉਣਾ ਸੀ, ਉੱਥੇ ਚਲੇ ਜਾਂਦੇ ਨੇ, ਉਸ ਏਰੀਏ ਦੇ ਵਿੱਚ ਪਹੁੰਚ ਜਾਂਦੇ ਨੇ। ਤੇ ਜਦੋਂ ਫਿਰ ਇਹਨਾਂ ਨੂੰ ਪਤਾ ਲੱਗਦਾ ਵੀ ਉਹ ਜਿਹੜਾ ਸਿੱਖ ਫੌਜੀਆਂ ਤੋਂ ਹਥਿਆਰ ਲੈ ਲਏ ਗਏ ਨੇ ਤੇ ਗਦਰ ਜਿਹੜਾ ਸਾਡੀ ਸਕੀਮ ਆ ਜਿਹੜੀ ਉਹ ਫੇਲ ਹੋ ਗਈ। ਸੋ ਦੋਸਤੋ, ਉੱਥੋਂ ਫਿਰ ਵਾਪਸੀ ਹੁੰਦੀ ਆ ਸਿੰਘਾਂ ਦੀ, ਵਾਪਸ ਆਉਂਦੇ ਨੇ, ਆਪੋ ਆਪਣੇ ਸਾਧਨਾਂ ਦਾ ਕੋਈ ਅਰੇਂਜਮੈਂਟ ਕਰਦੇ ਨੇ। ਸਰਦਾਰ ਕਰਤਾਰ ਸਿੰਘ ਸਰਾਭਾ ਉਹ ਆਪਣੇ ਇੱਕ ਤਕੜੇ ਜਥੇ ਦੇ ਨਾਲ ਟ੍ਰੇਨ ਤੇ ਸਵਾਰ ਹੋ ਜਾਂਦੇ ਨੇ ਤੇ ਸੱਤ ਅੱਠ ਸਿੰਘ ਜਿਹੜੇ ਇਹ ਟ੍ਰੇਨ ਚੜ੍ਹਨ ਤੋਂ ਖੁੰਝ ਜਾਂਦੇ ਨੇ। ਇਹ ਫਿਰ ਦੋ ਉਦੋਂ ਸਵਾਰੀ ਹੁੰਦੀ ਸੀ ਟਾਂਗਿਆਂ ਦੀ, ਘੋੜਾ ਤੇ ਤਾਂਗਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅੱਜ ਦੀ ਸ਼ਾਇਦ ਪੀੜ੍ਹੀ ਨੂੰ ਤਾਂ ਇਹਦੇ ਬਾਰੇ ਵੀ ਪਤਾ ਨਹੀਂ ਹੋਣਾ। ਦੋ ਤਿੰਨ ਤਾਂਗਿਆਂ ਤੇ ਸਵਾਰ ਹੋ ਕੇ ਇਹ ਸਿੰਘ ਜਿਹੜੇ ਵਾਪਸ ਆ ਰਹੇ ਸੀ ਫਿਰੋਜ਼ਪੁਰ ਵਾਲੀ ਸਾਈਡ ਤੋਂ, ਤੇ ਮਿਸ਼ਰੀਵਾਲ ਜਿਹੜੀ ਨਹਿਰ ਆ ਉੱਥੇ ਨਾਕਾ ਲੱਗਿਆ ਸੀ, ਕਿਸੇ ਵੱਡੇ ਅਫਸਰ ਨੇ ਆਉਣਾ ਸੀ ਉੱਥੇ, ਨਾਲ ਉੱਥੋਂ ਦਾ ਇੱਕ ਏਰੀਏ ਦਾ ਜੈਲਦਾਰ ਸੀ ਤੇ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ। ਇਹਨਾਂ ਨੂੰ ਸ਼ੱਕੀ ਹਾਲਤ ਦੇ ਵਿੱਚ ਜਦੋਂ ਦੋ ਤਿੰਨ ਟਾਂਗਿਆਂ ਤੇ ਨੌਜਵਾਨ ਇਕੱਠੇ ਦੇਖੇ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਕੋਈ ਲਹਿਰ ਚੱਲਦੀ ਹੈ ਤਾਂ ਫਿਰ ਪੁਲਿਸ ਦੀਆਂ ਨਗਰ ਜਿਹੜੀਆਂ ਨਜ਼ਰਾਂ ਹੁੰਦੀਆਂ ਨੇ ਨੌਜਵਾਨੀ ਤੇ ਤਾਂ ਵੈਸੇ ਹੀ ਲੱਗੀਆਂ ਹੁੰਦੀਆਂ ਨੇ। ਉਹਨਾਂ ਨੇ ਇਹਨਾਂ ਨੂੰ ਸ਼ੱਕੀ ਹਾਲਤ ਦੇ ਵਿੱਚ ਦੇਖ ਕੇ ਜਿਹੜਾ ਰੋਕਿਆ, ਗੱਲਬਾਤ ਕੀਤੀ ਤੇ ਤੁਹਾਨੂੰ ਪੁਲਿਸ ਦੇ ਸੁਭਾਅ ਦਾ ਵੀ ਪਤਾ। ਦੱਸਦੇ ਨੇ ਵੀ ਜਦੋਂ ਗੱਲਬਾਤ ਚੱਲ ਰਹੀ ਸੀ, ਇਹਨਾਂ ਤੋਂ ਪੁੱਛਗਿੱਛ ਹੋ ਰਹੀ ਸੀ ਸਿੰਘਾਂ ਤੋਂ, ਤਾਂ ਥਾਣੇਦਾਰ ਨੇ ਇੱਕ ਇਹਨਾਂ ਦੇ ਜਥੇ ਦੇ ਸਿੰਘ ਦੇ ਥੱਪੜ ਮਾਰਤਾ, ਪੁੱਠਾ ਸਿੱਧਾ ਵੀ ਬੋਲਿਆ ਉਹ ਤੇ ਥੱਪੜ ਮਾਰਿਆ। ਤੇ ਦੱਸਦੇ ਆ ਵੀ ਉਹ ਜਿਹੜਾ ਨਾਲ ਖੜਾ ਸੀ ਰਹਿਮਤ ਅਲੀ ਵਜੀਦਕਿਆਂ ਦਾ, ਉਹਨੇ ਆਪਣੀ ਡੱਬ ਚੋਂ ਪਿਸਤੌਲ ਕੱਢਿਆ, ਹਥਿਆਰ ਇਹਨਾਂ ਕੋਲੇ ਸੀ, ਉਹਨਾਂ ਨੇ ਉਹ ਥਾਣੇਦਾਰ ਤੇ ਫਾਇਰ ਮਾਰਿਆ, ਥਾਣੇਦਾਰ ਮਾਰਤਾ, ਨਾਲ ਇੱਕ ਦੋ ਹੋਰ ਬੰਦੇ ਜਿਹੜਾ ਉੱਥੇ ਨਾਲ ਸਿਵਲ ਦੇ ਵਿੱਚ ਵੀ ਸੀ, ਜਿਹੜੇ ਪੁਲਿਸ ਦੇ ਟੋਟ ਵਗੈਰਾ ਸੀ, ਉਹਨਾਂ ਤੇ ਵੀ ਫਾਇਰ ਕੀਤਾ, ਇੱਕ ਦੋ ਬੰਦੇ ਮਾਰੇ ਗਏ। ਤੇ ਜਦੋਂ ਗੋਲੀ ਚੱਲ ਗਈ ਤਾਂ ਫਿਰ ਰੌਲਾ ਪੈ ਗਿਆ। ਇਹ ਸਿੰਘ ਜਿਹੜੇ ਸੀ ਇਹ ਉੱਥੇ ਨੇੜੇ ਉਦੋਂ ਝੱਲ ਹੁੰਦੀ ਸੀ ਜ਼ਿਆਦੇ, ਉੱਥੇ ਝੱਲ ਦੇ ਵਿੱਚ ਵੜ ਜਾਂਦੇ ਨੇ। ਉੱਥੇ ਜਦੋਂ ਇਹ ਸਿੰਘ ਵੜਦੇ ਨੇ ਝੱਲ ਦੇ ਵਿੱਚ ਤੇ ਪੁਲਿਸ ਲਾਲਾ ਲਾਲਾ ਕਰਕੇ ਘੇਰਾ ਪਾਉਂਦੀ ਆ, ਅਫਵਾਹ ਉਡਾ ਦਿੰਦੀ ਆ ਵੀ ਡਾਕੂ ਆ ਗਏ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਹੁੰਦਾ। ਕਿਸੇ ਵੀ ਲਹਿਰ ਨੂੰ ਕਮਜ਼ੋਰ ਕਰਨ ਵਾਸਤੇ ਉਹਨੂੰ ਬਦਨਾਮ ਵੀ ਕੀਤਾ ਜਾਂਦਾ। ਪੁਲਿਸ ਨੇ ਇਲਾਕੇ ਦੇ ਵਿੱਚ ਰੌਲਾ ਪਾਤਾ ਵੀ ਇੱਥੇ ਡਾਕੂ ਪੈ ਗਏ ਤੇ ਬਾਕੀ ਪੁਲਿਸ ਫੋਰਸ ਹੋਰ ਆ ਗਈ। ਇਹ ਸੱਤ ਅੱਠ ਸਿੰਘ ਸੀ। ਉੱਥੇ ਫਿਰ ਸਾਡੇ ਸਤਿਕਾਰਯੋਗ ਸ਼ਹੀਦ ਭਾਈ ਧਿਆਨ ਸਿੰਘ ਜੀ ਮੰਡ ਤੇ ਇਹਨਾਂ ਦੇ ਨਾਲ ਇੱਕ ਸਿੰਘ ਹੋਰ ਸੀ ਜਿਹੜਾ, ਉਹਨਾਂ ਨੇ ਮੋਰਚਾ ਸਾਂਭਿਆ ਤੇ ਬਾਕੀ ਇਹਨਾਂ ਨੇ ਸਿੰਘਾਂ ਨੂੰ ਫਿਰ ਕਹਿਤਾ ਵੀ ਤੁਸੀਂ ਜਿਹੜਾ ਹੁਣ ਇੱਥੋਂ ਵਾਪਸ ਨਿਕਲ ਜਾਓ ਬਚ ਕੇ, ਅਸੀਂ ਇੱਥੇ ਪੁਲਿਸ ਦਾ ਮੁਕਾਬਲਾ ਕਰਾਂਗੇ। ਸੋ ਦੋਸਤੋ, ਉੱਥੇ ਫਿਰ ਜਦੋਂ ਪੁਲਿਸ ਹੋਰ ਫੋਰਸਾਂ ਆ ਗਈਆਂ, ਇਹਨਾਂ ਨੇ ਪੁਲਿਸ ਦਾ ਮੁਕਾਬਲਾ ਕੀਤਾ। ਪੁਲਿਸ ਨੇ ਦੱਸਦਿਆ ਝੱਲ ਨੂੰ ਅੱਗ ਵਗੈਰਾ ਵੀ ਲਾਈ ਤੇ ਦੋ ਸਿੰਘ ਸੀ, ਛੋਟੇ ਹਥਿਆਰ ਸੀ, ਪਿਸਟਲ ਵਗੈਰਾ, ਜਿੰਨਾ ਚਿਰ ਇਹਨਾਂ ਤੋਂ ਹੋਇਆ ਇਹਨਾਂ ਨੇ ਲੜਾਈ ਲੜੀ ਤੇ ਉੱਥੇ ਇਹ ਦੋ ਸਿੰਘ ਸ਼ਹੀਦ ਬਾਬਾ ਧਿਆਨ ਸਿੰਘ ਜੀ ਮੰਡ ਤੇ ਇਹਨਾਂ ਦਾ ਸਾਥੀ ਉੱਥੇ ਮਿਸ਼ਰੀ ਵਾਲੇ ਨਹਿਰਾਂ ਤੇ ਨੇੜੇ ਉੱਥੇ ਜਾਮੇ ਸ਼ਹਾਦਤ ਪੀ ਜਾਂਦੇ ਨੇ। ਸੋ ਇੰਨਾ ਹੀ ਨਹੀਂ, ਆਪਣੀ ਸ਼ਹਾਦਤ ਭਰ ਜਵਾਨੀ ਦੇ ਵਿੱਚ ਇਹਨਾਂ ਨੇ ਦੇਸ਼ ਲਈ ਦਿੱਤੀ ਤੇ ਪ੍ਰਬੰਧ ਤਕੜਾ ਕੀਤਾ ਸੀ। ਆਪਣੇ ਦੇਸ਼ ਦੀ ਆਜ਼ਾਦੀ ਦੇ ਲੜਾਈ ਲੜਨ ਵਾਸਤੇ ਛੋਟਾ ਦਿਮਾਗ ਨਹੀਂ ਸੀ ਰੱਖਿਆ। ਜਦੋਂ ਬਰਮਾ ਚੋਂ ਆਏ ਆ ਨਾ, ਉੱਥੋਂ ਆਪਣਾ ਜਿਹੜਾ ਪ੍ਰਬੰਧ ਕਰਕੇ ਆਏ ਸੀ ਹਥਿਆਰਾਂ ਦਾ ਤਕੜਾ ਅਰੇਂਜਮੈਂਟ, ਉਹ ਹਥਿਆਰਾਂ ਦੀ ਦੱਸਦੇ ਆ ਵੀ ਭਰੀ ਹੋਈ ਪੂਰੀ ਇੱਕ ਟ੍ਰੇਨ ਦੀ ਬੋਗੀ ਜਿਹੜੀ ਇਹਨਾਂ ਨੇ ਚੌਂਕੀ ਮਾਨ ਆ ਛਡਾਉਣੀ ਸੀ ਉੱਥੋਂ, ਜੇ ਵਾਪਸ ਆ ਜਾਂਦੇ ਇਹ ਸਹੀ ਸਲਾਮਤ, ਇਹਨਾਂ ਦੋਨਾਂ ਸਿੰਘਾਂ ਦੇ ਨਾਂ ਤੇ ਹੀ ਉਹ ਪਾਰਸਲ ਸੀ। ਇਹਨਾਂ ਦੋਨਾਂ ਸਿੰਘਾਂ ਨੇ ਹੀ ਉਹ ਪਾਰਸਲ ਜਿਹੜਾ ਚੌਂਕੀ ਮਾਨ ਆ ਕੇ ਆਪਣਾ ਰੇਲਵੇ ਸਟੇਸ਼ਨ ਤੇ ਉਹ ਹਥਿਆਰ ਜਿਹੜੇ ਰਿਸੀਵ ਕਰਨੇ ਸੀ। ਅਗਰ ਉਹ ਹਥਿਆਰ ਵੀ ਇਹ ਸਿੰਘਾਂ ਦੇ ਜਥੇ ਕੋਲੇ ਆ ਜਾਂਦੇ ਤੇ ਸਿੰਘ ਬਚੇ ਰਹਿੰਦੇ ਤਾਂ ਹੋ ਸਕਦਾ ਵੀ ਸੰਤਾਲੀ ਤੋਂ ਵੀ ਪਹਿਲਾਂ ਇਹ ਅੰਗਰੇਜ਼ਾਂ ਨੂੰ ਦੇਸ਼ ਵਿੱਚੋਂ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੇ। ਸੋ ਦੋਸਤੋ, ਜਿਹੜੀਆਂ ਹਥਿਆਰਬੰਦ ਲਹਿਰਾਂ ਹੁੰਦੀਆਂ ਨੇ, ਇਹਦੇ 'ਚ ਕਾਫੀ ਉਤਰਾਅ ਚੜ੍ਹਾਅ ਹੁੰਦੇ ਨੇ। ਕਈ ਵਾਰੀ ਜਿਹੜੇ ਸੰਘਰਸ਼ੀ, ਜਿਹੜੇ ਲਹਿਰ ਦੇ ਮੋਢੀ ਬੰਦੇ ਹੁੰਦੇ ਨੇ, ਜਦੋਂ ਫਿਰ ਉਹਨਾਂ ਦਾ ਕੋਈ ਨੁਕਸਾਨ ਹੋ ਜਾਂਦਾ ਕਿਸੇ ਮੁਕਾਬਲੇ ਵਿੱਚ, ਉਹਨਾਂ ਦੀ ਸ਼ਹਾਦਤ ਹੋ ਜਾਂਦੀ ਆ, ਤੇ ਕਈ ਵਾਰੀ ਲਹਿਰਾਂ ਦੇ ਲੱਕ ਟੁੱਟ ਜਾਂਦੇ ਨੇ। ਤੇ ਫਿਰ ਜਿਹੜਾ ਮਤਲਬ ਆਸ ਹੁੰਦੀ ਆ ਵੀ ਅਸੀਂ ਪੰਜਾਂ ਚੌਂ ਸਾਲਾਂ ਦੇ ਵਿੱਚ ਜੋ ਹਾਸਲ ਕਰ ਲਾਂਗੇ, ਤੇ ਫਿਰ ਉਹਨੂੰ ਕਈ ਵਾਰੀ ਸਦੀਆਂ ਲੱਗ ਜਾਂਦੀਆਂ ਨੇ। ਸੋ ਇਹ ਸੀ ਇਹਨਾਂ ਮਹਾਨ ਸ਼ਹੀਦਾਂ ਦੀ ਅਮਰ ਗਾਥਾ ਜਿਹੜੀ ਤੁਹਾਡੀ ਸੇਵਾ 'ਚ ਅਸੀਂ ਰੱਖੀ ਆ, ਤੇ ਅਸੀਂ ਵੀ ਇਹਨਾਂ ਮਹਾਨ ਸ਼ਹੀਦਾਂ ਨੂੰ ਸਜਦਾ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਭਰ ਜਵਾਨੀ ਦੇ ਵਿੱਚ ਦੇਸ਼ ਉੱਪਰੋਂ ਆਪਾਂ ਆਪਣਾ ਆਪ ਕੁਰਬਾਨ ਕਰਤਾ। ਐਵੇਂ ਨਹੀਂ ਕਿਹਾ ਸ਼ਹੀਦਾਂ ਦੀਆਂ ਆਪਣਾ ਸ਼ਹੀਦਾਂ ਦੀ ਸ਼ਾਨ ਵਿੱਚ ਇਹ ਸਤਰਾਂ ਵੀ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਤੇ ਜਿਨ੍ਹਾਂ ਦੇਸ਼ ਦੀ ਸੇਵਾ ਦੇ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਰੱਬ ਰਾਖਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਪਰ ਸ਼ਹੀਦਾਂ ਦੀ ਅਮਰ ਗਾਥਾ ਜਿੱਥੇ ਤੁਹਾਡੀ ਸੇਵਾ 'ਚ ਰੱਖੀ ਆ, ਉੱਥੇ ਸਾਡੇ ਨਗਰ ਦੇ ਮਹਾਨ ਸ਼ਹੀਦ ਸ਼ਹੀਦ ਭਾਈ ਧਿਆਨ ਸਿੰਘ ਜੀ ਮੰਡ ਬੰਸੀਪੁਰਾ ਨਗਰ ਦੇ ਜੰਮਪਲ ਹੋਏ, ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਤੋਂ ਗਦਰ ਲਹਿਰ ਦਾ ਮੁੱਢ ਬੰਨ੍ਹਿਆ ਤੇ ਹਿੰਦੁਸਤਾਨ ਵਾਪਸ ਆਏ ਤੇ ਇੱਕ ਹਥਿਆਰਬੰਦ ਸੰਘਰਸ਼ ਸ਼ੁਰੂ ਕੀਤਾ ਤੇ ਨਾਲ ਹੀ ਸਿੱਖ ਫੌਜੀਆਂ ਨੂੰ ਗਦਰ ਕਰਨ ਵਾਸਤੇ ਪ੍ਰੇਰਿਤ ਕੀਤਾ ਤੇ ਇੱਕ ਪਲੈਨਿੰਗ ਕੀਤੀ ਗਈ ਕਿ ਜਿੰਨੇ ਵੀ ਅੰਗਰੇਜ਼ ਰਾਜ ਦੇ ਦੌਰਾਨ ਸਿੱਖ ਫੌਜੀ ਨੇ ਉਹਨਾਂ ਨੂੰ ਗਦਰ ਵਾਸਤੇ ਮਨਾਇਆ ਤੇ ਉਹਨਾਂ ਨੇ ਸਮੇਤ ਹਥਿਆਰਾਂ ਦੇ ਜਿਹੜਾ ਗਦਰ ਕਰਨ ਵਾਸਤੇ ਯੋਧਿਆਂ ਦੇ ਨਾਲ ਰਲ ਕੇ ਸੰਘਰਸ਼ ਕਰਨ ਵਾਸਤੇ ਹਾਮੀ ਭਰ ਦਿੱਤੀ ਸੀ। ਤੇ ਇਹ ਜਿਹੜੀ ਸਾਰੀ ਪਲੈਨਿੰਗ ਸੀ, ਇਹਦੇ ਅਧੀਨ ਹੀ ਇੱਕ ਤਕੜਾ ਜਥਾ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਤੇ ਸ਼ਹੀਦ ਭਾਈ ਧਿਆਨ ਸਿੰਘ ਜੀ ਮੰਡ, ਚੰਦ ਚੰਦਾ ਸਿੰਘ ਬੜੈਚ, ਲਾਲ ਸਿੰਘ ਸਾਹਬਾਣਾ, ਰਹਿਮਤ ਅਲੀ ਵਜੀਦ ਕੇ ਤੇ ਜਗਤ ਸਿੰਘ ਬਿੰਜਲ, ਹੋਰ ਵੀ ਅਨੇਕਾਂ ਨੌਜਵਾਨ ਜਿਹੜੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਜੋ ਸਿੱਖ ਫੌਜੀਆਂ ਨੂੰ ਗਦਰ ਕਰਾਉਣ ਵਾਸਤੇ ਗਏ ਸੀ।
ਰਹਿਮਤ ਅਲੀ ਵਜੀਦ ਜਗ ਸਿੰਘ ਬਿੰਜਲ,
ਸੋ ਕਿਸੇ ਦੇ ਕਾਰਨ, ਕਿਸੇ ਚੁਗਲੀ ਦੇ ਕਾਰਨ ਲਾ ਲਓ ਵੀ ਅੰਗਰੇਜ਼ ਹਕੂਮਤ ਨੂੰ ਇਹ ਗਿਆਨ ਹੋ ਜਾਂਦਾ, ਉਹ ਸਿੱਖ ਫੌਜੀਆਂ ਤੋਂ ਹਥਿਆਰ ਵਾਪਸ ਲੈ ਲੈਂਦੇ ਨੇ। ਤੇ ਜਦੋਂ ਜਥੇ ਉੱਥੇ ਨੇੜੇ ਫਿਰੋਜ਼ਪੁਰ ਦੇ ਪਹੁੰਚਦੇ ਨੇ, ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਜਿਹੜਾ ਸਿੱਖ ਫੌਜੀਆਂ ਤੋਂ ਹਥਿਆਰ ਲੈ ਲਏ ਗਏ ਨੇ। ਤੇ ਉੱਥੋਂ ਫਿਰ ਇਹ ਸਿੰਘ ਜਿਹੜੇ ਨੇ ਆਪਣਾ ਲੁਧਿਆਣੇ ਨੂੰ ਵਾਪਸ ਆਉਣ ਦਾ ਯਤਨ ਕਰਦੇ ਨੇ। ਬਹੁਤ ਸਾਰੇ ਨੌਜਵਾਨ ਸ਼ਹੀਦ ਦੇ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭੇ ਦੀ ਅਗਵਾਈ ਦੇ ਹੇਠ ਇੱਕ ਟ੍ਰੇਨ ਤੇ ਸਵਾਰ ਹੋ ਕੇ ਜਿਹੜਾ ਲੁਧਿਆਣੇ ਵਾਪਸ ਲੁਧਿਆਣੇ ਵਾਸਤੇ ਚੱਲ ਪੈਂਦੇ ਨੇ ਤੇ ਸੱਤ ਅੱਠ ਸਿੰਘਾਂ ਦਾ ਜਥਾ ਜਿਹੜਾ ਟ੍ਰੇਨ ਚੜ੍ਹਨ ਤੋਂ ਰਹਿ ਜਾਂਦਾ ਤੇ ਉਸ ਟਾਈਮ ਫਿਰ ਟਾਂਗਿਆਂ ਦੀ ਸਵਾਰੀ ਆਮ ਹੁੰਦੀ ਸੀ, ਜਿਹੜੀ ਘੋੜਾ ਤੇ ਟਾਂਗਾ। ਇਹ ਨੌਜਵਾਨ ਦੋ ਤਿੰਨ ਟਾਂਗਿਆਂ ਤੇ ਸਵਾਰ ਹੋ ਕੇ ਵਾਪਸ ਫਿਰੋਜ਼ਪੁਰ ਤੋਂ ਆ ਰਹੇ ਸੀ ਤਾਂ ਮਿਸ਼ਰੀ ਵਾਲੇ ਨਹਿਰਾਂ ਦੇ ਉੱਪਰ ਨਾਕਾ ਲੱਗਿਆ ਹੋਇਆ ਸੀ। ਤੇ ਤੁਹਾਨੂੰ ਪਤਾ ਵੀ ਜਦੋਂ ਕੋਈ ਸੰਘਰਸ਼ ਚੱਲਦਾ ਤੇ ਪੁਲਿਸ ਦੀ ਬਾਜ ਅੱਖ ਨੌਜਵਾਨਾਂ ਤੇ ਹੁੰਦੀ ਆ, ਇਹਨਾਂ ਨੂੰ ਸ਼ੱਕੀ ਹਾਲਤ ਦੇ ਵਿੱਚ ਦੇਖ ਕੇ ਉੱਥੇ ਪੁਲਿਸ ਰੋਕਦੀ ਆ ਤੇ ਉੱਥੇ ਗੱਲਾਂ ਬਾਤਾਂ ਕਰਦਿਆਂ ਜਾਂ ਇਹਨਾਂ ਦੀ ਪੁੱਛਗਿੱਛ ਕਰਦਿਆਂ ਥਾਣੇਦਾਰ ਨੇ ਤੈਸ਼ ਦੇ ਵਿੱਚ ਆ ਕੇ ਇੱਕ ਨੌਜਵਾਨ ਦੇ ਜਿਹੜਾ ਰਹਿਮਤ ਅਲੀ ਵਜੀਦ ਕੇ ਦੇ ਮਾਰ ਦਿੱਤਾ ਜਾਂਦਾ ਲਫੇੜਾ ਵਗੈਰਾ ਜਾਂ ਤੂੰ ਤੂੰ ਮੈਂ ਮੈਂ ਹੁੰਦੀ ਆ, ਤਾਂ ਉੱਥੇ ਨਾਲ ਇੱਕ ਸਿੰਘ ਨੇ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਨਾਲ ਹੀ ਥਾਣੇਦਾਰ ਦੇ ਫੈਰ ਮਾਰਿਆ।
ਰਹਿਮਤ ਅਲੀ ਵਜੀਦ ਜਗ ਸਿੰਘ ਬਿੰਜਲ ਨੇ ਮਾਰਿਆ।
ਜਗਤ ਸਿੰਘ ਬਿੰਜਲ ਨੇ, ਸਾਡੇ ਸਤਿਕਾਰਯੋਗ ਥਾਣੇਦਾਰ ਸਾਹਿਬ ਦੱਸਦੇ ਨੇ ਵੀ ਉਹ ਜਦੋਂ ਫੈਰ ਮਾਰਿਆ ਥਾਣੇਦਾਰ ਮਰ ਗਿਆ। ਉੱਥੇ ਨਾਲ ਇੱਕ ਦੋ ਹੋਰ ਵੀ, ਚਲੋ ਜਦੋਂ ਫਿਰ ਮੁਕਾਬਲਾ ਸ਼ੁਰੂ ਹੋ ਜਾਂਦਾ ਫਿਰ ਕੈਜੁਅਲਟੀਆਂ ਤਾਂ ਹੁੰਦੀਆਂ ਹੀ ਨੇ। ਸੋ ਦੋਸਤੋ, ਜਦੋਂ ਉੱਥੇ ਮੁਕਾਬਲਾ ਸ਼ੁਰੂ ਹੋ ਜਾਂਦਾ ਤੇ ਉੱਥੇ ਦੱਸਦੇ ਆ ਵੀ ਉਦੋਂ ਝੱਲ ਬਹੁਤ ਜ਼ਿਆਦਾ ਹੁੰਦੀ ਸੀ ਤੇ ਸਿੰਘ ਸਾਰੇ ਝੱਲ ਦੇ ਵਿੱਚ ਵੜ ਜਾਂਦੇ ਨੇ। ਉੱਥੇ ਫਿਰ ਸ਼ਹੀਦ ਭਾਈ ਧਿਆਨ ਸਿੰਘ ਮੰਡ ਤੇ ਇਹਨਾਂ ਦੇ ਨਾਲ ਇੱਕ ਹੋਰ ਸਿੰਘ ਚੰਦਾ ਸਿੰਘ ਬੜੈਚ, ਇਹ ਆਪਣੇ ਸਾਥੀ ਸਿੰਘਾਂ ਨੂੰ ਕਹਿੰਦੇ ਨੇ ਵੀ ਅਸੀਂ ਹੁਣ ਇੱਥੇ ਇਹਨਾਂ ਦਾ ਮੁਕਾਬਲਾ ਕਰਾਂਗੇ, ਕਿਉਂਕਿ ਸਾਰੇ ਜਾਣੇ ਆਪਾਂ ਇੱਥੇ ਮਾਰੇ ਗਏ ਤਾਂ ਆਪਣਾ ਗਾਂਹ ਦੇਸ਼ ਦੀ ਆਜ਼ਾਦੀ ਦੀ ਜਿਹੜੀ ਲਹਿਰ ਆ ਬਹੁਤ ਮੱਠੀ ਪੈ ਜੂ।
ਚੰਦਾ ਸਿੰਘ ਬੜੈਚ।
ਸਾਰੇ ਸਿੰਘਾਂ ਨੂੰ ਬਚ ਕੇ ਨਿਕਲਣ ਵਾਸਤੇ ਇਹ ਪ੍ਰੇਰ ਤੇ ਪ੍ਰੇਰਦੇ ਨੇ ਤੇ ਖੁਦ ਆਪਣੀ ਜਾਨ ਕੁਰਬਾਨ ਕਰਨ ਵਾਸਤੇ ਉੱਥੇ ਪੁਲਿਸ ਦਾ ਮੁਕਾਬਲਾ ਕਰਨ ਵਾਸਤੇ ਰੁਕ ਜਾਂਦੇ ਨੇ। ਬੜੀ ਵੱਡੀ ਗੱਲ ਹੁੰਦੀ ਆ, ਨਹੀਂ ਤਾਂ ਹਰ ਬੰਦੇ ਦੀ ਪਹਿਲ ਇਹ ਹੁੰਦੀ ਆ ਵੀ ਮੈਂ ਬਚ ਕੇ ਨਿਕਲਾਂ, ਅਗਲੀ ਲੜਾਈ ਲੜਾਂ। ਪਰ ਇੱਥੇ ਭਾਈ ਧਿਆਨ ਸਿੰਘ ਮੰਡ ਅਤੇ ਚੰਦਾ ਸਿੰਘ ਬੜੈਚ ਇਹਨਾਂ ਨੇ ਆਪਣੇ ਸਾਥੀ ਸਿੰਘਾਂ ਨੂੰ ਜਾਣ ਵਾਸਤੇ ਕਹਿਤਾ ਤੇ ਖੁਦ ਮੁਕਾਬਲੇ ਵਾਸਤੇ ਤਿਆਰ ਹੋ ਗਏ। ਛੋਟੇ ਹਥਿਆਰ ਸੀ, ਪਿਸਟਲ ਵਗੈਰਾ ਸੀ, ਜਿੰਨਾ ਸਰਿਆ ਮੁਕਾਬਲਾ ਕੀਤਾ। ਉਸ ਤੋਂ ਉਪਰੰਤ ਜਾਮੇ ਸ਼ਹਾਦਤ ਪੀ ਗਏ। ਇਹ ਜਿਹੜਾ ਸਤਾਈ ਗਿਆਰਾਂ ਉੱਨੀ ਸੌ ਚੌਦਾਂ ਦੀ ਇਹ ਘਟਨਾ, ਮਿਸ਼ਰੀ ਵਾਲੇ ਨਹਿਰਾਂ ਦੇ ਨੇੜੇ ਇਹ ਮੁਕਾਬਲੇ ਦੇ ਵਿੱਚ ਭਾਈ ਧਿਆਨ ਸਿੰਘ ਮੰਡ ਅਤੇ ਚੰਦਾ ਸਿੰਘ ਬੜੈਚ ਜਿਹੜਾ ਜਾਮੇ ਸ਼ਹਾਦਤ ਪੀ ਜਾਂਦੇ ਨੇ ਤੇ ਬਹੁਤ ਸਾਰੇ ਸਿੰਘਾਂ ਦੇ ਜਥਿਆਂ ਨੂੰ ਬਾਅਦ ਦੇ ਵਿੱਚ ਫੜ ਕੇ ਫਾਂਸੀਆਂ ਵੀ ਦਿੱਤੀਆਂ ਜਾਂਦੀਆਂ ਨੇ। ਸੋ ਜਿਹੜੀ ਆਜ਼ਾਦੀ ਦਾ ਅਸੀਂ ਅੱਜ ਆਨੰਦ ਨਿੱਘ ਮਾਣ ਰਹੇ ਹਾਂ, ਸੋ ਇਹ ਆਜ਼ਾਦੀ ਸਾਡੇ ਇਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਨਾਲ ਹਾਸਲ ਹੋਈ ਇਹ ਆਜ਼ਾਦੀ ਆ, ਜਿਹੜੀ ਕਿ ਦੇਸ਼ ਆਜ਼ਾਦੀ ਮਾਣ ਰਿਹਾ। ਸੋ ਅੱਜ ਇਹ ਅੱਜ ਦੀ ਇਹ ਜਿਹੜੀ ਵਿਸ਼ੇਸ਼ ਰਿਪੋਰਟ ਆ, ਬਾਬਾ ਧਿਆਨ ਸਿੰਘ ਜੀ ਮੰਡ ਤੇ ਚੰਦਾ ਸਿੰਘ ਜੀ ਬੜੈਚ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਅੱਜ ਦੇ ਸਮਾਗਮ ਤੇ ਤੁਹਾਨੂੰ ਜਾਣਕਾਰੀ ਦਿੱਤੀ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਪਸੰਦ ਆਊਗੀ। ਉਦੋਂ ਤੱਕ
ਸਹਿਜ ਪਾਠ ਰੱਖਿਆ ਕੇ ਦੱਸ ਦੇਣਾ।
ਬੰਦ ਕਰੋ।
ਮਾਨਿਓ ਗ੍ਰੰਥ
ਕਰੇਗਾ ਖਾਲਸਾ ਆਕੀ ਰਹਿਣਾ
ਕੋਈ,
ਵਾਰ ਹੋਏ ਸਾਹਮਣੇ
ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ
ਗੁਰ ਪਾਰ ਉਤਾਰਨ ਹਾਰ,
ਜੋ ਸ਼ਰਧਾ ਕਰ ਸੇਵਦੇ
ਗੁਰ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਣੈ ਸਗਲ ਵਸੁ ਤਾਕੈ, ਜਾ ਸਤਿਗੁਰ ਪੂਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤ ਹੋ ਰਾਮ ਨਾਮ ਨਿਸ ਧਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨ ਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਬਿਗਨ ਬਿਨਾਸ਼ਨ ਸਭ ਦੁਖ ਨਾਸ਼ਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨਾ, ਜਨ ਨਾਨਕ ਸੁਖ ਘਰ ਆਇਆ। ਬਿਗਨ ਬਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨਾ, ਜਨ ਨਾਨਕ ਸੁਖ ਘਰ ਆਇਆ।
ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਉਹਨਾਂ ਦੀ ਸਾਲਾਨਾ ਬਰਸੀ ਜੋ ਸਤਾਈ ਨਵੰਬਰ ਉੱਨੀ ਸੌ ਚੌਦਾਂ ਨੂੰ ਮਿਸਰੀ ਵਾਲਾ ਜੋ ਫਿਰੋਜ਼ਪੁਰ ਦੇ ਕੋਲੇ ਹੈ, ਉੱਥੇ ਸ਼ਹੀਦ ਹੋ ਗਏ ਸੀ। ਉਹਨਾਂ ਦੀ ਬਰਸੀ ਆਪਾਂ ਅੱਜ ਮਨਾ ਰਹੇ ਹਾਂ। ਸਾਰੇ ਨਗਰ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਸਭ ਤੋਂ ਵੱਡਾ ਸਹਿਯੋਗ ਇਹਨਾਂ ਲੰਬੜਦਾਰ ਪਰਿਵਾਰਾਂ ਦਾ, ਪਰਮਜੀਤ ਸਿੰਘ ਲੰਬੜਦਾਰ, ਕਰਮਜੀਤ ਸਿੰਘ ਲੰਬੜ ਅਤੇ ਬਲਜੀਤ ਸਿੰਘ ਲੰਬੜਦਾਰ, ਇਹਨਾਂ ਦਾ ਬਹੁਤ ਸਹਿਯੋਗ ਆ। ਇਹਨਾਂ ਨੇ ਮੂਹਰੇ ਲੱਗ ਕੇ ਜੋ ਸਾਰੇ ਸੇਵਾ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਬਹੁਤ ਬਹੁਤ ਧੰਨਵਾਦ ਨਗਰ ਦਾ ਅਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਹਿਨੁਮਾਈ ਹੇਠ ਆਪਾਂ ਇਹ ਪ੍ਰੋਗਰਾਮ ਮਨਾਇਆ ਗਿਆ। ਇਸੇ ਤਰ੍ਹਾਂ ਹੀ ਬਹੁਤ ਬਹੁਤ ਸਹਿਯੋਗ ਸਾਰਿਆਂ ਨੇ ਕਰਨਾ ਚਾਹੀਦਾ, ਕਿਉਂਕਿ ਮਾਇਆ ਵੱਲੋਂ ਹਰ ਇੱਕ ਨੂੰ ਸੇਵਕ ਬੀਬੀਆਂ ਨੇ ਪ੍ਰਸਾਦਾ ਪਾਣੀ ਤਿਆਰ ਕੀਤਾ, ਸਾਰਿਆਂ ਨੇ ਬਹੁਤ ਸੇਵਾ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਜੋ ਮਾਇਆ ਤੁਹਾਡੀ ਆਈ ਸੀ ਉਹ ਸਫਲ ਹੋਈ ਆ। ਉਹ ਮਾਇਆ ਪਹੁੰਚੀ ਰਹੀ ਤੁਹਾਡੀ ਜੋ ਤਕਰੀਬਨ ਵੀਹ ਹਜ਼ਾਰ ਰੁਪਈਆ ਦਾ ਲੰਬੜਦਾਰ ਪਰਿਵਾਰ।